ਦਲਜੀਤ ਸਿੰਘ ਜੀ, ਭਾਰਤ ਨਾਲ ਪਾਕਿਸਤਾਨ ਦਾ ਸੀਜ਼ ਫਾਇਰ ਹਜੇ ਰੁਕਿਆ ਹੀ ਹੈ ਕਿ ਐਨੇ ਨੂੰ ਚੀਨ ਵੱਲੋਂ ਇੱਕ ਵੱਡੀ ਮੂਵਮੈਂਟ ਕੀਤੀ ਗਈ ਹੈ। ਚੀਨ ਵੱਲੋਂ ਅਰੁਣਾਚਲ ਪ੍ਰਦੇਸ਼ ਦੇ ਕੁਝ ਇਲਾਕਿਆਂ ਦੇ ਨਾਮ ਚੇਂਜ ਕੀਤੇ ਗਏ ਨੇ, ਜਿਸ ਨੂੰ ਲੈ ਕੇ ਭਾਰਤ ਸਰਕਾਰ ਵੱਲੋਂ ਵੀ ਸਿੱਧੇ ਤੌਰ ਤੇ ਕਹਿ ਦਿੱਤਾ ਗਿਆ ਕਿ ਇਸ ਦੇ ਨਾਲ ਕੁਝ ਵੀ ਨਹੀਂ ਹੋਣਾ, ਨਾਮ ਚੇਂਜ ਕਰਨ ਦੇ ਨਾਲ ਇਹ ਸਾਡੇ ਦੇਸ਼ ਦਾ ਹਿੱਸਾ, ਸਾਡਾ ਦੇਸ਼ ਦੇ ਹਿੱਸਾ ਹੀ ਰਹੇਗਾ। ਕਿਵੇਂ ਦੇਖਦੇ ਹੋ ਹੁਣ ਜੋ ਪਹਿਲਾਂ ਇੱਕ ਟੈਨਸ਼ਨ ਵਧੀ ਸੀ ਭਾਰਤ ਪਾਕਿਸਤਾਨ ਦੀ, ਹੁਣ ਐਂਟਰੀ ਚੀਨ ਦੀ ਵੀ ਪਹਿਲਾਂ ਜੋ ਅਸਿੱਧੇ ਤੌਰ ਤੇ ਸੀ, ਹੁਣ ਸਿੱਧੇ ਤੌਰ ਤੇ ਹੋ ਜਾਂਦੀ ਹੈ। ਕਿਵੇਂ ਦੇਖਦੇ ਹੋ ਜੋ ਚੀਨ ਵੀ ਹੁਣ ਇਸ ਤਰੀਕੇ ਨਾਲ ਮੂਵਮੈਂਟਸ ਜੋ ਹੈ ਭਾਰਤ ਦੇ ਖਿਲਾਫ ਕਰ ਰਿਹਾ ਜੀ?
ਜੀ ਬਿਲਕੁਲ ਬਿਲਕੁਲ। ਇੱਕ ਪਾਸੇ ਪਾਕਿਸਤਾਨ ਦੇ ਨਾਲ ਰੌਲਾ ਚੱਲ ਰਿਹਾ ਹੈ, ਸੀਜ਼ ਫਾਇਰ ਹੋਇਆ, ਉਸ ਤੋਂ ਬਾਅਦ ਗੱਲਬਾਤ ਚੱਲ ਰਹੀ ਹੈ, ਉਹ ਗੱਲਬਾਤ ਹਜੇ ਪੂਰੇ ਤਰੀਕੇ ਦੇ ਨਾਲ ਸਿਰੇ ਨਹੀਂ ਚੜ੍ਹੀ। ਬੇਸ਼ੱਕ ਤਕਰੀਬਨ ਆਪਾਂ ਕਹੀਏ ਵੀ 4 ਤੋਂ 5 ਵਾਰ ਡੋਨਲਡ ਟਰੰਪ ਪੋਸਟ ਕਰ ਚੁੱਕੇ ਨੇ ਇਹਦੇ ਬਾਰੇ ਕਿ ਮੇਰੀ ਇੰਟਰਫੇਰੈਂਸ ਦੇ ਨਾਲ, ਯਾਨੀ ਕਿ ਅਮਰੀਕਾ ਦੀ ਇੰਟਰਫੇਰੈਂਸ ਦੇ ਨਾਲ ਸੀਜ਼ ਫਾਇਰ ਹੋਇਆ। ਦੋਨੋਂ ਜਿਹੜੀਆਂ ਕੰਟਰੀਜ਼ ਨੇ ਉਹ ਨਿਊਕਲੀਅਰ ਵਾਰ ਜਿਹੜੀ ਹੈ ਉਹਦੇ ਨੇੜੇ ਪਹੁੰਚ ਚੁੱਕੀਆਂ ਸੀ ਤੇ ਅਸੀਂ ਮੌਕੇ ਦੇ ਉੱਤੇ ਸੰਭਾਲ ਲਿਆ ਸਾਰਾ ਕੁਝ ਤੇ ਦੋਨਾਂ ਵੱਲੋਂ ਸੀਜ਼ ਫਾਇਰ ਕਰਵਾ ਦਿੱਤਾ। ਸੋ ਇਸ ਡਿਸਪਿਊਟ ਦੇ ਚੱਲਦਿਆਂ ਤੁਸੀਂ ਦੇਖਿਆ ਹੋਣਾ ਵੀ 2 ਕੁ ਹਫ਼ਤੇ ਪਹਿਲਾਂ, ਯਾਨੀ ਕਿ ਡੇਢ ਹਫ਼ਤਾ ਲਾ ਲਓ, ਉਦੋਂ ਵੀ ਚਾਈਨਾ ਦਾ ਬਿਆਨ ਆਉਂਦਾ ਤੇ ਉਹਨਾਂ ਨੇ ਕਿਹਾ ਕਿ ਅਸੀਂ ਪਾਕਿਸਤਾਨ ਦੀ ਜਿਹੜੀ ਹੈਗੀ ਹੈ ਸੋਵਰਨਟੀ ਉਹਦੇ ਨਾਲ ਖੜੇ ਹੋਏ ਹਾਂ, ਅਸੀਂ ਪਾਕਿਸਤਾਨ ਦਾ ਸਾਥ ਦੇਵਾਂਗੇ। ਇਹ ਗੱਲ ਚਾਈਨਾ ਜਿਹੜੀ ਆ ਉਹ ਪਹਿਲਾਂ ਕਲੀਅਰ ਕਰ ਚੁੱਕਿਆ। ਸੋ ਹੁਣ ਕੀ ਹੋਇਆ ਕਿ ਅਰੁਣਾਚਲ ਪ੍ਰਦੇਸ਼ ਜੋ ਕਿ ਚਾਈਨਾ ਡਿਸਪਿਊਟਡ ਮੰਨਦਾ ਹੈ, ਚਾਈਨਾ ਅਕਸਰ ਇਹ ਗੱਲ ਦੀ ਜਿਹੜੀ ਹੈ ਬਾਰ-ਬਾਰ ਜਿਹੜੀ ਉਹ ਗੱਲ ਕਰਦਾ ਰਹਿੰਦਾ, ਪਬਲਿਕਲੀ ਪਬਲਿਸ਼ ਕਰਦਾ ਅਖਬਾਰਾਂ ਦੇ ਵਿੱਚ ਜਾਂ ਫਿਰ ਨਿਊਜ਼ ਚੈਨਲਾਂ ਰਾਹੀਂ ਕਿ ਅਰੁਣਾਚਲ ਪ੍ਰਦੇਸ਼ ਜਿਹੜਾ ਉਹ ਭਾਰਤ ਦਾ ਹਿੱਸਾ ਨਹੀਂ ਹੈ, ਬਲਕਿ ਉਹ ਚਾਈਨਾ ਦਾ ਹਿੱਸਾ ਹੈ। ਸੋ ਇਸ ਵਾਰ ਫਿਰ ਉਸਨੇ ਕਲੇਮ ਕੀਤਾ ਹੈ। ਕਲੇਮ ਉਸ ਵੇਲੇ ਕੀਤਾ ਜਦੋਂ ਸਥਿਤੀ ਜਿਹੜੀ ਹੈ ਉਹ ਨਾਜ਼ੁਕ ਬਣੀ ਹੋਈ ਹੈ ਇੰਡੀਆ ਪਾਕਿਸਤਾਨ ਦੇ ਵਿਚਾਲੇ। ਇੰਡੀਆ ਜਿਹੜਾ ਹੈ ਇਸ ਵੇਲੇ ਸੋਚ ਰਿਹਾ ਹੈ ਕਿ ਕਿਵੇਂ ਟੈਕਲ ਕੀਤਾ ਜਾਵੇ ਪਾਕਿਸਤਾਨ ਨੂੰ। ਉਸ ਸਮੇਂ ਦੇ ਵਿੱਚ ਚਾਈਨਾ ਦਾ ਜਿਹੜਾ ਡਿਸਪਿਊਟਡ ਜਿਹੜੇ ਏਰੀਆਜ਼ ਨੇ ਉਹਨਾਂ ਦੇ ਉੱਤੇ ਆਪਣਾ ਕਲੇਮ ਜਿਹੜਾ ਹੈਗਾ ਜਤਾਉਣਾ ਇੱਕ ਆਪਾਂ ਕਹੀਏ ਵੀ ਖਤਰੇ ਦੀ ਘੰਟੀ ਤੋਂ ਘੱਟ ਨਹੀਂ ਹੈ। ਤੇ ਇੱਕ ਵਾਰ ਫੇਰ ਵੰਗਾਰਨ ਵਾਲੀ ਗੱਲ ਆ ਕਿ ਇੱਕ ਪਾਸੇ ਪਾਕਿਸਤਾਨ ਦੇ ਨਾਲ ਜਿਹੜਾ ਹੈਗਾ ਰੌਲਾ ਤੇ ਦੂਸਰੇ ਪਾਸੇ ਚਾਈਨਾ ਵੀ ਵੰਗਾਰ ਰਿਹਾ। ਸੋ ਇੱਕ ਪਾਸਾ ਦੇਖੀਏ ਵੀ ਬਾਰਡਰ ਲੱਗਦਾ ਹੈ ਪਾਕਿਸਤਾਨ ਦੇ ਨਾਲ ਤੇ ਦੂਸਰਾ ਚਾਈਨਾ ਦੇ ਨਾਲ। ਸੋ ਇਹ ਦੋਨੋਂ ਮੁਲਕ ਜਿਹੜੇ ਇਸ ਵੇਲੇ ਨੇ ਕਿਤੇ ਨਾ ਕਿਤੇ ਵੰਗਾਰ ਰਹੇ ਨੇ ਭਾਰਤ ਨੂੰ। ਭਾਰਤ ਦੇ ਏਰੀਆਜ਼ ਦੇ ਜਿਹੜੀ ਆ ਉਹ ਗੱਲ ਕੀਤੀ ਜਾ ਰਹੀ ਹੈ ਕਿ ਸਾਡੇ ਨੇ। ਸੋ ਇਹਦੇ ਵਿੱਚ ਜਿਹੜੀ ਆਪਾਂ ਗੱਲ ਕਰੀਏ ਅਰੁਣਾਚਲ ਪ੍ਰਦੇਸ਼, ਜਿਹਨੂੰ ਕਿ ਚਾਈਨਾ ਆਪਣਾ ਜਿਹੜਾ ਮੰਨਦਾ, ਤੇ ਇਹ ਚਾਈਨਾ ਇਹਨੂੰ ਜ਼ੈਂਗਨਨ ਜਿਹੜੀ ਹੈ ਇੱਕ ਨਾਮ ਆਪਣਾ ਜਿਹੜਾ ਚਾਈਨੀਜ਼ ਦੇ ਵਿੱਚ ਹੈਗਾ ਜ਼ੈਂਗਨਨ, ਮੈਂ ਗਲਤ ਨਾ ਲੈ ਰਿਹਾ ਹੋਵਾਂ ਪ੍ਰੋਨਾਂਸ ਜਿਹੜੀ ਹੈ ਸਹੀ ਤਰੀਕੇ ਨਾਲ ਸ਼ਾਇਦ ਨਾ ਕਰ ਪਾਵਾਂ। ਸੋ ਇਹ ਕਹਿੰਦਾ ਹੈ ਅਰੁਣਾਚਲ ਪ੍ਰਦੇਸ਼ ਜਿਹੜਾ ਹੈਗਾ ਉਹ ਹੈਗਾ ਜ਼ੈਂਗਨਨ, ਇਹ ਪ੍ਰਦੇਸ਼ ਦਾ ਨਾਮ ਹੈ ਉਹ ਆਪਣੇ ਵੱਲੋਂ ਲੈਂਦਾ ਤੇ ਉਹ ਕਹਿੰਦਾ ਇਹ ਤਿੱਬਤੀਅਨ ਆਟੋਨੋਮਸ ਜਿਹੜਾ ਰੀਜਨ ਹੈ ਉਹਦਾ ਹਿੱਸਾ ਹੈ। ਉਹ ਕਹਿੰਦੇ ਵੀ ਇਹ ਸਾਡੇ ਵਾਲੇ ਪਾਸੇ ਆਉਂਦਾ। ਤੇ ਹੁਣ ਇਹਦੇ ਵਿੱਚ ਚੇਂਜਸ ਜਿਹੜੀਆਂ ਹੋਈਆਂ, ਕਹਿੰਦੇ 27 ਪਲੇਸਿਸ ਜਿਹੜੀਆਂ ਨੇ ਉਹਦੇ ਵਿੱਚ ਅਰੁਣਾਚਲ ਪ੍ਰਦੇਸ਼ ਦੇ ਵਿੱਚ ਉਹਨਾਂ ਨੂੰ ਆਪਣੇ ਕਲੇਮ ਕੀਤਾ ਗਿਆ। ਉਹਦੇ ਵਿੱਚੋਂ 15 ਮਾਊਂਟੇਨਸ ਨੇ, 15 ਪਹਾੜ ਨੇ, 5 ਰੈਜ਼ੀਡੈਂਸ਼ੀਅਲ ਏਰੀਆਜ਼ ਹੈ। ਉਸ ਤੋਂ ਬਾਅਦ ਮਾਊਂਟੇਨ ਪਾਸਿਸ ਹੈਗੇ ਨੇ 4, ਯਾਨੀ ਕਿ ਪਹਾੜਾਂ ਦੇ ਰਸਤੇ ਜਿਹੜੇ ਹੈਗੇ ਆ। ਉਸ ਤੋਂ ਬਾਅਦ 2 ਰਿਵਰਸ ਨੇ ਤੇ ਇੱਕ ਲੇਕ ਆ।
ਇਹ ਸਾਰਾ ਕੁਝ ਜਿਹੜਾ ਹੈਗਾ ਅਰੁਣਾਚਲ ਪ੍ਰਦੇਸ਼ ਦੇ ਬਾਰੇ ਉਹ ਕਲੇਮ ਕਰ ਰਿਹਾ। ਸੋ ਹੁਣ ਇਸ ਵੇਲੇ ਭਾਰਤ ਲਈ ਕਸੂਤੀ ਸਥਿਤੀ ਬਣੀ ਹੋਈ ਹੈ। ਬੇਸ਼ੱਕ ਭਾਰਤ ਨੇ ਮੋੜਵਾਂ ਜਵਾਬ ਦੇ ਦਿੱਤਾ, ਪਰ ਕੀ ਇਹ ਜਵਾਬ ਜਿਹੜਾ ਹੈਗਾ ਉਹ ਇਨਫ ਹੋਏਗਾ? ਇੱਥੇ ਇਹ ਗੱਲ ਜਿਹੜੀ ਹੈ ਇਹ ਦੱਸਣੀ ਜ਼ਰੂਰੀ ਬਣਦੀ ਹੈ, ਜ਼ਿਕਰਯੋਗ ਹੈ ਕਿ 4000 ਕਿਲੋਮੀਟਰ ਵਰਗ ਕਿਲੋਮੀਟਰ ਜਿਹੜਾ ਆਲਰੇਡੀ ਚਾਈਨਾ ਨੇ ਭਾਰਤ ਦਾ ਜਿਹੜਾ ਹੈਗਾ ਉਹ ਨੱਪਿਆ ਹੋਇਆ। ਇਹ ਗੱਲ ਅਸੀਂ ਨਹੀਂ ਕਹਿੰਦੇ, ਸਵਾਮੀ ਸੁਬਰਮਨੀਅਮ ਜਿਹੜੇ ਨੇ ਉਹ ਬਹੁਤ ਵਾਰ ਇਹ ਗੱਲਾਂ ਕਹਿ ਚੁੱਕੇ ਆ ਕਿ ਚਾਈਨਾ ਨੇ 4000 ਕਿਲੋਮੀਟਰ ਦੱਬ ਲਿਆ, ਪਰ ਨਰਿੰਦਰ ਮੋਦੀ ਜਾਂ ਫਿਰ bjp ਦੀ ਗਵਰਨਮੈਂਟ ਜਿਹੜੀ ਹੈਗੀ ਹੈ ਇਸ ਬਾਰੇ ਕੋਈ ਵੀ ਗੱਲ ਕਰਨ ਨੂੰ ਰਾਜੀ ਨਹੀਂ ਹੈ, ਜਦਕਿ ਦੂਸਰੇ ਪਾਸੇ ਪਾਕਿਸਤਾਨ ਨੂੰ ਲੰਬੇ ਹੱਥੀ ਲੈਂਦੇ ਆ। ਸੋ ਇਸ ਵੇਲੇ ਆਪਾਂ ਇਹ ਦੇਖਦੇ ਹਾਂ ਵੀ ਚਾਈਨਾ ਜਿਹੜਾ ਹੈਗਾ ਉਹ ਉਸ ਖਿੱਤੇ ਦੇ ਵਿੱਚ ਆਪਣਾ ਦਬਦਬਾ ਬਣਾਉਣ ਦੇ ਲਈ ਲਗਾਤਾਰ ਕੋਸ਼ਿਸ਼ਾਂ ਕਰ ਰਿਹਾ ਹੈ। ਨੇਪਾਲ ਦੇ ਨਾਲ ਉਹਨੇ ਪਹੁੰਚ ਕੀਤੀ ਹੈ, ਉਸ ਤੋਂ ਬਾਅਦ ਤਿੱਬਤ ਦਾ ਰੌਲਾ ਹੈਗਾ, ਸੋ ਵੀਅਤਨਾਮ ਜਾਂ ਦੂਸਰੇ ਤੀਸਰੇ ਮੁਲਕ ਹੈਗੇ ਆ, ਇਹ ਸਾਰਿਆਂ ਦੇ ਨਾਲ ਕਿਤੇ ਨਾ ਕਿਤੇ ਉਹ ਆਪਣੇ ਸਾਂਝ ਜਿਹੜੀ ਹੈ ਉਹ ਬਣਾਉਣ ਦੀ ਕੋਸ਼ਿਸ਼ ਕਰ ਰਿਹਾ। ਤੇ ਉਸ ਤੋਂ ਬਾਅਦ ਪਾਕਿਸਤਾਨ ਤਾਂ ਆਲਰੇਡੀ ਉਹਦਾ ਮਿੱਤਰ ਹੈਗਾ ਤੇ ਦੋਨੇ ਜਾਣੇ ਆਪਣੀ ਇੱਕ ਦੂਸਰੇ ਦੀ ਯਾਰੀ ਦੋਸਤੀ ਬਾਰੇ ਉਹ ਦੱਸ ਵੀ ਚੁੱਕੇ ਨੇ। ਸੋ ਇਹ ਹਾਲਾਤ ਜਿਹੜੇ ਨੇ ਇਹ ਦੱਸ ਰਹੇ ਆ ਵੀ ਇਸ ਵੇਲੇ ਭਾਰਤ ਨੂੰ ਬੜੀ ਸੂਝ-ਬੂਝ ਦੇ ਨਾਲ ਫੈਸਲਾ ਲੈਣ ਦੀ ਲੋੜ ਹੈਗੀ ਹੈ। ਹੁਣ ਜੇ ਅਮਰੀਕਾ ਦਾ ਰੋਲ ਦੇਖੀਏ, ਕੱਲ ਨੂੰ ਮੰਨ ਲਓ ਆਪਾਂ ਇਹ ਵੀ ਗੱਲ ਕਰੀਏ ਕਿ ਕੋਈ ਚੱਕਰ ਪੈ ਜਾਂਦਾ, ਕੋਈ ਵਾਰਫੇਅਰ ਜਿਹੜੀ ਹੈਗੀ ਆ ਉਹ ਸ਼ੁਰੂ ਹੋ ਜਾਂਦੀ ਹੈ ਚਾਈਨਾ ਦੇ ਨਾਲ ਜਾਂ ਪਾਕਿਸਤਾਨ ਦੇ ਨਾਲ, ਹੁਣ ਇੱਥੇ ਸਵਾਲ ਪੈਦਾ ਹੁੰਦਾ ਹੈ ਭਈ ਕੀ ਭਾਰਤ ਦੇ ਹੱਕ ਦੇ ਵਿੱਚ ਰਸ਼ੀਆ ਆਏਗਾ, ਅਮਰੀਕਾ ਆਏਗਾ ਜਾਂ ਫਿਰ ਹੋਰ ਮੁਲਕ ਆਉਣਗੇ? ਸੋ ਇੱਥੋਂ ਜਿਹੜੀ ਸਥਿਤੀ ਹੈ ਨਾ ਫਿਰ ਉਹ ਫਿਰ ਕਿਤੇ ਨਾ ਕਿਤੇ ਸੋਚਣ ਲਈ ਅਸੀਂ ਮਜਬੂਰ ਹੋ ਜਾਂਦੇ ਹਾਂ। ਕਿਉਂ? ਉਹਦਾ ਕਾਰਨ ਹੈ ਕਿਉਂਕਿ ਤਕਰੀਬਨ 12-13 ਦਿਨਾਂ ਦੇ ਵਿੱਚ ਜਿਹੜਾ ਵਾਰ ਦਾ ਚੱਲਿਆ, ਮਿਜ਼ਾਈਲਾਂ, ਡਰੋਨ ਇੱਕ ਦੂਸਰੇ ਦੇ ਉੱਪਰ ਸੁੱਟੇ ਗਏ, ਦਾਅਵੇ ਕੀਤੇ ਗਏ, ਇਸ ਵਿੱਚ ਰਸ਼ੀਆ ਦਾ ਇੱਕ ਵੀ ਬਿਆਨ ਜਿਹੜਾ ਹਜੇ ਤੱਕ ਸਾਹਮਣੇ ਨਹੀਂ ਆਉਂਦਾ। ਰਸ਼ੀਆ ਖੁੱਲ੍ਹ ਕੇ ਹਜੇ ਤੱਕ ਇਹ ਨਹੀਂ ਕਹਿ ਸਕਿਆ ਕਿ ਅਸੀਂ ਭਾਰਤ ਦੇ ਨਾਲ ਖੜੇ ਹੋਏ ਹਾਂ। ਸੋ ਇਹਦੇ ਪਿੱਛੇ ਕੀ ਕਾਰਨ ਨੇ? ਜੇ ਕੱਲ ਨੂੰ ਵਾਰ ਜਿਹੜੀ ਭਖ ਜਾਂਦੀ ਹੈ, ਮੰਨ ਲਓ ਪਾਕਿਸਤਾਨ ਦੇ ਨਾਲ ਭਖ ਜਾਵੇ, ਚਾਈਨਾ ਨਾਲ ਭਖ ਜਾਵੇ, ਕੀ ਰਸ਼ੀਆ ਭਾਰਤ ਦਾ ਸਾਥ ਦੇਵੇਗਾ? ਜੋ ਹਾਲਾਤ ਹੁਣ ਦੇਖੇ ਗਏ ਨੇ ਇਸ ਮੁਤਾਬਕ ਰਸ਼ੀਆ ਸਾਥ ਨਹੀਂ ਦੇਵੇਗਾ। ਉਹਦੇ ਵਿੱਚ ਵੱਖ-ਵੱਖ ਕਾਰਨ ਹੋ ਸਕਦੇ ਆ। ਇੱਕ ਕਾਰਨ ਇਹ ਹੋ ਸਕਦਾ ਹੈ ਕਿ ਆਲਰੇਡੀ ਜਿਹੜਾ ਰਸ਼ੀਆ ਹੈ ਉਹ ਯੂਕਰੇਨ ਦੇ ਵਿੱਚ ਉਲਝਿਆ ਹੋਇਆ। ਦੂਸਰਾ ਕਾਰਨ ਇਹ ਹੋ ਸਕਦਾ ਵੀ ਯੂਕਰੇਨ ਰਸ਼ੀਆ ਵਾਰ ਦੇ ਵਿੱਚ ਭਾਰਤ ਨੇ ਖੁੱਲ੍ਹ ਕੇ ਸਮਰਥਨ ਜਿਹੜਾ ਰਸ਼ੀਆ ਦਾ ਨਹੀਂ ਕੀਤਾ, ਇਸ ਕਰਕੇ ਹੋ ਸਕਦਾ ਉਹ ਬਦਲਾ ਲੈਂਦਾ ਹੋਵੇ। ਕਿਉਂਕਿ ਤੁਹਾਨੂੰ ਯਾਦ ਹੋਣਾ ਹੈ ਕਿ ਜਦੋਂ ਨਰਿੰਦਰ ਮੋਦੀ ਹੋਰੀ ਰਸ਼ੀਆ ਜਾਂਦੇ ਨੇ, ਬੜਾ ਜ਼ੋਰਦਾਰ ਸਵਾਗਤ ਹੁੰਦਾ ਹੈ, ਪੁਤੀਨ ਆ ਕੇ ਮਿਲਦੇ ਨੇ, ਸੋ ਬੜਾ ਵਧੀਆ ਤਰੀਕੇ ਦੇ ਨਾਲ ਉਹਨਾਂ ਨੂੰ ਮਿਲਿਆ ਗਿਆ। ਉਸ ਤੋਂ ਬਾਅਦ ਕੀ ਕਰਦੇ ਨੇ, ਉੱਥੋਂ ਜਹਾਜ਼ ਲੈਂਦੇ ਆ ਤੇ ਯੂਕਰੇਨ ਜਾਂਦੇ ਆ, ਉੱਥੇ ਜਾ ਕੇ ਜ਼ੈਲੈਂਸਕੀ ਨੂੰ ਜੱਫੀ ਪਾਉਂਦੇ ਨੇ। ਸੋ ਇਹ ਇੱਕ ਤਰ੍ਹਾਂ ਦਾ ਉਸ ਵੇਲੇ ਜੋ ਹਾਲਾਤ ਬਣੇ ਸੀ ਉੱਥੋਂ ਸਾਰੇ ਹੀ ਹੈਰਾਨ ਸੀ ਕਿ ਭਾਈ ਤੁਸੀਂ ਖੜੇ ਕਿਹਦੇ ਵੱਲੋਂ। ਸੋ ਹੋ ਸਕਦਾ ਵੀ ਜਿਹੜੇ ਰਸ਼ੀਆ ਹੈਗਾ ਜਿਹੜਾ ਉਹ ਇਸ ਵੇਲੇ ਉਸੇ ਹੀ ਮਤਲਬ ਤਰੀਕੇ ਦਾ ਬਦਲਾ ਲੈ ਰਿਹਾ ਹੋਵੇ ਕਿ ਭਾਈ ਸਾਡੇ ਵੱਲ ਕਿਹੜਾ ਤੁਸੀਂ ਜਿਹੜਾ ਨੰਗੇ ਧੜ ਖੜ ਗਏ ਸੀ ਜਿਹੜਾ ਅਸੀਂ ਖੜ ਜਾਈਏ। ਸੋ ਇਹ ਇੱਥੋਂ ਪਤਾ ਲੱਗਦਾ ਵੀ ਜਿਹੜਾ ਰਸ਼ੀਆ ਉਹ ਸ਼ਾਇਦ ਸਾਥ ਨਾ ਦੇਵੇ। ਹੁਣ ਦੂਸਰੀ ਗੱਲ ਵੱਡੀ ਪਾਵਰ ਦੀ ਆ ਜਾਂਦੀ ਅਮਰੀਕਾ, ਕੀ ਅਮਰੀਕਾ ਸਾਥ ਦੇਵੇਗਾ? ਜੇ ਹੁਣ ਇਹ 10-15 ਦਿਨਾਂ ਦੀ ਚੱਲੀ ਵਾਰ ਦੇ ਵਿੱਚ ਦੇਖਿਆ ਜਾਵੇ ਤਾਂ ਅਮਰੀਕਾ ਨੇ ਵੀ ਖੁੱਲ੍ਹ ਕੇ ਇਹ ਹਾਮੀ ਨਹੀਂ ਭਰੀ ਕਿ ਅਸੀਂ ਕਿਸ ਮੁਲਕ ਵਾਲੇ ਪਾਸੇ ਖੜਾਂਗੇ। ਬੇਸ਼ੱਕ ਉਹਨਾਂ ਨੇ ਇਹ ਨਹੀਂ ਕਿਹਾ ਕਿ ਅਸੀਂ ਪਾਕਿਸਤਾਨ ਦੇ ਸਾਥੀ ਹਾਂ ਜਾਂ ਭਾਰਤ ਦੇ ਸਾਥੀ ਹਾਂ, ਪਰ ਉਹਨਾਂ ਨੇ ਸ਼ੁਰੂ ਦੇ ਵਿੱਚ ਇਹ ਗੱਲ ਕਹੀ ਸੀ ਕਿ ਨਨ ਆਫ ਆਵਰ ਬਿਜ਼ਨਸ, ਮਤਲਬ ਸਾਡਾ ਕੋਈ ਲੈਣ ਦੇਣ ਨਹੀਂ ਹੈਗਾ, ਇਹ ਜੋ ਮਰਜ਼ੀ ਕਰਦੇ ਫਿਰਨ ਦੋਨੋਂ ਮੁਲਕ। ਪਰ ਬਾਅਦ ਵਿੱਚ ਜਿਹੜਾ ਡੋਨਲਡ ਟਰੰਪ ਦਾ ਬਿਆਨ ਆਉਂਦਾ ਹੈ ਕਿ ਗੱਲ ਨਿਊਕਸ ਤੱਕ ਪਹੁੰਚ ਚੁੱਕੀ ਸੀ, ਇਸ ਕਰਕੇ ਇੰਟਰਫੇਅਰ ਕਰਨਾ ਪਿਆ। ਸੋ ਹੋ ਸਕਦਾ ਹੈ ਕਿ ਉਹ ਮਤਲਬ ਕਿ ਨਿਊਕਸ ਕਰਕੇ ਹੀ ਜਿਹੜਾ ਹੈਗਾ ਉਹਨੇ ਜੰਗਬੰਦੀ ਕਰਵਾਈ ਹੋਵੇ। ਤੇ ਫਿਰ ਇੱਥੋਂ ਇਹ ਸਾਫ਼ ਨਜ਼ਰ ਆ ਜਾਂਦਾ, ਇਹ ਵੀ ਝਲਕਦਾ ਹੈ ਕਿ ਅਮਰੀਕਾ ਵੀ ਸਿੱਧੇ ਤੌਰ ਦੇ ਉੱਤੇ ਭਾਰਤ ਦਾ ਸਾਥ ਨਹੀਂ ਦੇਣ ਵਾਲਾ, ਬੇਸ਼ੱਕ ਜੇ ਕੋਈ ਮਤਲਬ ਫਿਊਚਰ ਦੇ ਵਿੱਚ ਕੁਝ ਹੁੰਦਾ। ਸੋ ਫਿਰ ਹੁਣ ਗੱਲ ਇਹ ਆ ਜਾਂਦੀ ਹੈ ਵੀ ਕੀ ਇੰਡੀਆ ਕੱਲਾ ਰਹਿ ਕੇ, ਕਿਉਂਕਿ ਤੁਰਕੀ ਤਾਂ ਆਲਰੇਡੀ ਜਿਹੜਾ ਹੈਗਾ ਉਹ ਪਾਕਿਸਤਾਨ ਦੇ ਨਾਲ ਹੈ ਤੇ ਪਾਕਿਸਤਾਨ ਚਾਈਨਾ ਦਾ ਯਾਰ ਹੈ, ਸੋ ਇਸ ਕਰਕੇ ਉਹਨੂੰ ਵੀ ਛੱਡ ਦਈਏ ਆਪਾਂ, ਈਰਾਨ ਦੇ ਨਾਲ ਵੀ ਪੂਰੇ ਤਰੀਕੇ ਨਾਲ ਨਹੀਂ ਬਣ ਰਹੀ। ਸੋ ਹੋਰ ਕਿਹੜਾ ਮੁਲਕ ਹੈਗਾ? ਹੋਰ ਕੋਈ ਵੀ ਇਸ ਤਰ੍ਹਾਂ ਦਾ ਮੁਲਕ, ਕੋਈ ਵੱਡੀ ਪਾਵਰ ਜਿਹੜੀ ਹੈਗੀ ਆ ਉਹ ਨਜ਼ਰ ਨਹੀਂ ਆਉਂਦੀ ਜਿਹੜੀ ਭਾਰਤ ਦਾ ਸਾਥ ਚਾਈਨਾ ਦੇ ਨਾਲ ਜੇਕਰ ਯੁੱਧ ਲੱਗ ਜਾਂਦਾ। ਵੈਸੇ ਤਾਂ ਅਸੀਂ ਤਾਂ ਇਹੀ ਕਹਿੰਦੇ ਆ ਵੀ ਇਸ ਤਰ੍ਹਾਂ ਦਾ ਕੁਝ ਨਾ ਹੋਵੇ, ਪਰ ਜੇ ਹੋ ਜਾਂਦਾ ਤੇ ਇਹ ਵੱਡੇ ਮੁਲਕਾਂ ਦੇ ਵਿੱਚੋਂ ਕੋਈ ਵੀ ਪਾਵਰ ਜਿਹੜੀ ਹੈ ਉਹ ਸਾਥ ਦੇਣ ਲਈ ਬੇਸ਼ੱਕ ਲੱਗਦਾ ਵੀ ਅੱਗੇ ਨਹੀਂ ਆਏਗੀ। ਸੋ ਇਸ ਕਰਕੇ ਇਹ ਮੌਕਾ ਜਿਹੜਾ ਹੈਗਾ, ਇਹ ਸਮਾਂ ਹੈਗਾ ਭਾਰਤ ਦੇ ਲਈ ਔਖਾ ਹੈ ਤੇ ਇਹਨੂੰ ਵਧੀਆ ਤਰੀਕੇ ਦੇ ਨਾਲ ਟੈਕਲ ਜੇਕਰ ਭਾਰਤ ਕਰਦਾ ਹੈ ਤਾਂ ਫੇਰ ਹੀ ਸਾਰਾ ਕੁਝ ਠੀਕ ਹੋਏਗਾ ਜੀ।
ਹਾਂਜੀ ਦਿਲ ਸਿੰਘ ਜੀ, ਕਾਫੀ ਕਹਿ ਲਓ ਕਿ ਇਸ ਵਕਤ ਭਾਰਤ ਦੇ ਲਈ ਜੋ ਕੰਡੀਸ਼ਨ ਹੈ ਉਹ ਕਾਫੀ ਖਰਾਬ ਹੁੰਦੀ ਜਾ ਰਹੀਆਂ ਨੇ। ਇੱਕ ਤਾਂ ਕਹਿ ਲਓ ਕਿ ਆਪਣੇ ਗਵਾਂਢੀ ਦੇਸ਼ਾਂ ਵੱਲੋਂ ਘਿਰਦਾ ਹੋਇਆ ਨਜ਼ਰ ਆ ਰਿਹਾ, ਇੱਕ ਪਾਸੇ ਪਾਕਿਸਤਾਨ, ਦੂਜੇ ਪਾਸੇ ਚੀਨ ਅਤੇ ਤੀਜੇ ਪਾਸੇ ਹੁਣ ਬੰਗਲਾਦੇਸ਼ ਵੀ ਭਾਰਤ ਨੂੰ ਅੱਖਾਂ ਦਿਖਾ ਰਿਹਾ ਹੈ। ਤੇ ਇੰਨੇ ਘਿਰੇ ਹੋਏ ਦੁਸ਼ਮਣਾਂ ਦੇ ਵਿੱਚ ਭਾਰਤ ਵਿੱਚ ਹੈਗੇ ਆ, ਜੇ ਦੇਖਿਆ ਜਾਵੇ ਤਾਂ ਕਾਫੀ ਵੱਡੀ ਮੁਸ਼ਕਲਾਂ ਨੇ, ਜਿੱਥੇ ਭਾਰਤ ਨੂੰ ਕਿਸੇ ਬਾਹਰੀ ਦੂਜੇ ਦੇਸ਼ ਦੀ, ਕਿਸੇ ਆਪਣੇ ਦੂਜੇ ਡਿਪਲੋਮੈਟਿਕ ਦੇਸ਼ ਦੀ ਕਿਸੇ ਦੀ ਸਪੋਰਟ ਵੀ ਨਹੀਂ ਮਿਲਦੀ ਹੋਈ ਨਜ਼ਰ ਆ ਰਹੀ, ਜਿਵੇਂ ਤੁਸੀਂ ਸਾਰੀ ਗੱਲ ਕੀਤੀ ਹੈ। ਅਜਿਹੇ ਵਿੱਚ ਚੀਨ ਵੱਲੋਂ ਅਜਿਹੀ ਕਹਿ ਲਓ ਕਿ ਇੱਕ ਤਰੀਕੇ ਦੀ ਵਾਰਨਿੰਗ ਭਾਰਤ ਦੇ ਜਾਰੀ ਕਰ ਦੇਣਾ ਭਾਰਤ ਲਈ ਹੋਰ ਖਤਰਾ ਵਧਾ ਰਿਹਾ ਹੈ। ਦਲਜੀਤ ਸਿੰਘ, ਜਿੱਦਾਂ ਕਿ ਆਪਾਂ ਪ੍ਰੋਗਰਾਮਾਂ ਵਿੱਚ ਜੀਓ ਪੋਲਿਟਿਕਸ ਨੂੰ ਲੈ ਕੇ ਅਜਿਹੀ ਮਸਲੇ ਨੂੰ ਚੱਕਦੇ ਹਾਂ, ਉਮੀਦ ਕਰਦੇ ਹਾਂ ਕਿ ਦਰਸ਼ਕਾਂ ਨੂੰ ਸਾਡੇ ਪ੍ਰੋਗਰਾਮ ਪਸੰਦ ਆਏਗਾ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨ, ਕਿਉਂਕਿ ਹੁਣ ਕਾਫੀ ਸਾਰੇ ਜੋ ਜੀਓ ਪੋਲਿਟਿਕਸ ਦੇ ਇਸ਼ੂ ਨੇ ਅਸੀਂ ਇੱਕ ਇੱਕ ਕਰਕੇ ਦਰਸ਼ਕਾਂ ਦੇ ਅੱਗੇ ਲੈ ਕੇ ਹਾਜ਼ਰ ਹੋਵਾਂਗੇ। ਦਲਜੀਤ ਸਿੰਘ ਨਾਲ ਐਵੇਂ ਜੁੜਨਗੇ ਅਤੇ ਆਪਣੇ ਵਿਚਾਰ ਦਰਸ਼ਕਾਂ ਦੇ ਅੱਗੇ ਰੱਖਣਗੇ। ਧੰਨਵਾਦ ਕਰਦੇ ਹਾਂ ਜੀ ਤੁਹਾਡਾ ਵੀ ਅਤੇ Pride Punjab TV ਦੇਖਦੇ ਦਰਸ਼ਕਾਂ ਦਾ ਵੀ ਧੰਨਵਾਦ।